ਦਲਜੀਤ ਸਿੰਘ ਜੀ, ਡੋਨਾਲਡ ਟਰੰਪ ਵੱਲੋਂ ਜੋ ਕਿਹਾ ਗਿਆ ਸੀ ਉਸ ਨੂੰ ਹੁਣ ਪੂਰਾ ਕਰ ਲਿੱਤਾ ਗਿਆ। ਉਹਨਾਂ ਵੱਲੋਂ ਜੋ ਕਿਹਾ ਗਿਆ ਸੀਗਾ ਕਿ ਉਹ ਦੁਨੀਆ ਦੇ ਉਹਨਾਂ ਦੇਸ਼ਾਂ ਦੇ ਉੱਤੇ ਜੋ ਅਮਰੀਕਾ ਦੇ ਉੱਤੇ ਟੈਰਿਫ ਲਾਉਂਦੇ ਪਏ ਨੇ, ਜਿੰਨੇ ਪਰਸੈਂਟ ਉਹ ਟੈਰਿਫ ਲਾਉਂਦੇ ਪਏ ਨੇ, ਉਨੇ ਪਰਸੈਂਟ ਟੈਰਿਫ ਹੀ ਅਮਰੀਕਾ ਵੱਲੋਂ ਉਹਨਾਂ ਦੇਸ਼ਾਂ ਉੱਤੇ ਲਾਇਆ ਜਾਵੇਗਾ, ਜਿਸ ਦੇ ਤਹਿਤ ਚਾਈਨਾ ਅਤੇ ਭਾਰਤ ਦੇ ਉੱਤੇ ਵੀ ਟੈਰਿਫ ਲਾਇਆ ਗਿਆ। ਉਮੀਦ ਹੈ ਕਿ ਭਾਰਤ ਦੇ ਉੱਤੇ ਸ਼ਾਇਦ 100% ਟੈਰਿਫ ਜੋ ਹੈ ਉਹ ਲਾ ਦਿੱਤਾ ਗਿਆ ਹੈ ਤੇ ਇਸ ਦੇ ਨਾਲ ਹੀ ਜੋ 50% ਮੇ ਵੀ ਟੈਰਿਫ ਹੈ ਉਹ ਚੀਨ ਦੇ ਉੱਤੇ ਲਾਇਆ ਗਿਆ, ਜਿਸ ਤੋਂ ਬਾਅਦ ਚੀਨ ਦੇ ਵੱਲੋਂ ਵੀ ਕਈ ਕਹਿ ਲਓ ਕਿ ਪ੍ਰਤੀਕਿਰਿਆ ਸਾਹਮਣੇ ਆਈਆਂ ਨੇ ਅਤੇ ਵੱਖੋ ਵੱਖਰੇ ਦੇਸ਼ਾਂ ਵੱਲੋਂ ਆਪਣੇ ਆਪਣਾ ਕਹਿ ਲਓ ਕਿ ਅਮਰੀਕਾ ਦੇ ਖਿਲਾਫ ਇਸ ਚੀਜ਼ ਨੂੰ ਲੈ ਕੇ ਵਿਰੋਧ ਜਤਾਇਆ ਗਿਆ, ਆਪਣੇ ਬਿਆਨ ਦਿੱਤੇ ਗਏ ਨੇ। ਕਿਵੇਂ ਦੇਖਦੇ ਹੋ ਟਰੰਪ ਨੇ ਜੋ 2 ਅਪ੍ਰੈਲ ਨੂੰ ਇਹਨਾਂ ਸਾਰੇ ਦੇਸ਼ਾਂ ਦੇ ਉੱਤੇ, ਖਾਸ ਕਰ ਬ੍ਰਿਕਸ ਦੇਸ਼ਾਂ ਉੱਤੇ ਅਤੇ ਹੋਰ ਜੋ ਪੜੋਸੀ ਦੇਸ਼ ਨੇ ਕੈਨੇਡਾ, ਮੈਕਸੀਕੋ, ਉਹਨਾਂ ਉੱਤੇ ਜੋ ਟੈਰਿਫ ਲਾਇਆ ਗਿਆ? ਜੀ।
ਜੀ ਬਿਲਕੁਲ, ਅੱਜ ਤੋਂ ਇੱਕ ਮਹੀਨਾ ਪਹਿਲਾਂ ਡੋਨਲਡ ਟਰੰਪ ਹੋਰਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਟੈਰਿਫ ਨੇ ਉਹ ਸ਼ੁਰੂ ਹੋ ਜਾਣਗੇ, ਪਰ ਉਸ ਤੋਂ ਬਾਅਦ ਇੱਕ ਅੱਧੇ ਦਿਨ ਦੇ ਵਿੱਚ ਹੀ ਉਹਨਾਂ ਨੇ ਆਪਣਾ ਫੈਸਲਾ ਪੋਸਟਪੋਨ ਕਰਦਿਆਂ ਹੋਇਆਂ ਇੱਕ ਮਹੀਨਾ ਅੱਗੇ ਪਾ ਦਿੱਤਾ ਸੀ। ਸੋ ਹੁਣ ਉਹ ਇੱਕ ਮਹੀਨਾ ਜਿਹੜਾ ਹੈਗਾ ਉਹ ਗੁਜ਼ਰ ਚੁੱਕਿਆ, ਹੋ ਚੁੱਕਿਆ ਤੇ ਉਹਨਾਂ ਨੇ ਐਲਾਨ ਕਰ ਦਿੱਤਾ ਕਿ ਹੁਣ ਕੈਨੇਡਾ ਜਿਹੜਾ ਗਵਾਂਢੀ ਮੁਲਕ ਹੈ, ਜਿਵੇਂ ਆਪਾਂ ਇਹ ਕਹਿ ਦਈਏ ਤੇ ਇਹਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਵੀ ਜਿਵੇਂ ਸੱਕੇ ਭਰਾ ਹੁੰਦੇ ਨੇ, ਸੋ ਸੱਕੇ ਭਰਾ ਕੈਨੇਡਾ ਦੇ ਉੱਤੇ ਵੀ ਉਹਨਾਂ ਨੇ 25% ਟੈਰਿਫ ਜਿਹੜਾ ਹੈਗਾ ਲਾ ਦਿੱਤਾ। ਮਤਲਬ ਕਹਿਣ ਦਾ ਵੀ ਹੁਣ 100 ਰੁਪਏ ਦੀ ਚੀਜ਼ ਜਿਹੜੀ ਹੋਏਗੀ ਕੈਨੇਡਾ ਅਮਰੀਕਾ ਦੇ ਵਿੱਚ ਵੇਚੇਗਾ, ਉਹ ਹੁਣ 125 ਦੀ ਬਣ ਕੇ ਆਏਗੀ। ਜੇ 1000 ਹੈ ਤੇ ਉਹਦੇ ਹਿਸਾਬ ਦੇ ਨਾਲ ਫਿਰ ਤੁਸੀਂ ਅੱਗੇ ਹਿਸਾਬ ਲਾ ਲਓ, ਜੇ 1 ਲੱਖ ਦੀ ਚੀਜ਼ ਹੈ ਤਾਂ ਫਿਰ ਉਹਦੇ ਵੀ ਅੱਗੇ ਤੁਸੀਂ 25% ਲਾ ਲਓ। ਮਤਲਬ ਕਿ ਹਰ ਚੀਜ਼ ਜਿਹੜੀ ਹੈਗੀ ਆ ਕੈਨੇਡਾ ਉਧਰ ਵੇਚੇਗਾ ਤੇ ਉਹਦੇ ਉੱਤੇ ਹੁਣ 25% ਟੈਕਸ ਹੈ, ਜੋ ਕਿ ਨਾ ਮਾਤਰ ਹੁੰਦਾ ਸੀ ਪਹਿਲਾਂ, ਕਿਉਂਕਿ ਆਪਸ ਦੇ ਵਿੱਚ ਜਦੋਂ ਦੋ ਕੰਟਰੀਆਂ ਟ੍ਰੇਡ ਕਰਦੀਆਂ ਨਾ, ਉਹਦੇ ਵਿੱਚ ਉੱਥੋਂ ਦੀਆਂ ਲੋਕਲ ਕੰਪਨੀਆਂ ਦਾ ਫਾਇਦਾ ਹੁੰਦਾ। ਹੁਣ ਇਹਦੇ ਵਿੱਚ ਕੀ ਹੈ, ਡੋਨਲਡ ਟਰੰਪ ਹੋਰਾਂ ਦਾ ਤਾਂ ਮੂੰਹ ਹਿੱਲ ਗਿਆ ਭਈ ਟੈਰਿਫ ਵਧਾ ਦਿਓ ਜੀ, ਚਲੋ ਜੀ ਵਧਾ ਦਿਓ ਟੈਰਿਫ, ਪਰ ਇਹ ਭਾਰ ਜਿਹੜਾ ਆਮ ਲੋਕਾਂ ਦੇ ਉੱਤੇ ਪੈਣਾ। ਹੁਣ ਜਿਹੜੇ ਅਮਰੀਕਨਜ਼ ਨੇ ਕੈਨੇਡੀਅਨ ਸਮਾਨ ਖਰੀਦਣਾ, ਉਹਨਾਂ ਨੂੰ ਉਹੀ ਮੁੱਲ ਵੱਧ ਚੁਕਾ ਕੇ ਲੈਣਾ ਪਊਗਾ। ਤੇ ਇਸ ਤਰੀਕੇ ਦੇ ਨਾਲ ਹੀ ਹੁਣ ਕੈਨੇਡਾ ਨੇ ਨਾਲ ਹੀ ਪਲਟਵਾਰ ਕਰਦਿਆਂ ਹੋਇਆਂ ਕਿਹਾ, ਜਸਟਿਨ ਟਰੂਡੋ ਹੋਰਾਂ ਦਾ ਬਿਆਨ ਆ ਗਿਆ, ਉਹਨਾਂ ਨੇ ਉਸੇ ਵੇਲੇ ਸਟੇਟਮੈਂਟ ਜਾਰੀ ਕਰ ਦਿੱਤੀ ਹੈ ਕਿ ਸਾਡਾ, ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਅਮਰੀਕਨਜ਼ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਅਮਰੀਕਨ ਲੋਕਾਂ ਬਾਰੇ, ਤਾਂ ਉਹਨਾਂ ਨੇ ਕਿਹਾ ਕਿ ਅਮਰੀਕਨ ਲੋਕਾਂ ਦੇ ਨਾਲ ਸਾਡਾ ਕੋਈ ਰੌਲਾ ਨਹੀਂ ਹੈ, ਅਸੀਂ ਭਰਾ ਭਰਾ ਆ, ਅਸੀਂ ਇਕੱਠੇ ਕੰਮ ਕਰਦੇ ਹਾਂ ਇੱਕ ਦੂਜੇ ਦੇ ਮੁਲਕਾਂ ਦੇ ਵਿੱਚ, ਕਿਉਂਕਿ ਬਹੁਤ ਸਾਰਾ ਅਮਰੀਕਨ ਜਿਹੜਾ ਕੈਨੇਡਾ ਦੇ ਵਿੱਚ ਵੀ ਕੰਮ ਕਰਦਾ ਹੋਣਾ ਹੈ ਤੇ ਬਹੁਤ ਸਾਰਾ ਕੈਨੇਡੀਅਨ ਵੀ ਜਿਹੜਾ ਅਮਰੀਕਾ 'ਚ ਕੰਮ ਕਰਦਾ ਹੋਣਾ। ਸੋ ਉਹਨਾਂ ਨੇ ਕਿਹਾ ਕਿ ਅਮਰੀਕਨ ਲੋਕਾਂ ਨਾਲ ਸਾਡਾ ਕੋਈ ਰੌਲਾ ਨਹੀਂ ਹੈ, ਪਰ ਜਿਹੜੀ ਅਮਰੀਕਾ ਦੀ ਸਰਕਾਰ ਹੈ ਉਹਨਾਂ ਨੇ ਸਾਡੇ ਨਾਲ ਇਹ ਟੈਰਿਫ ਵਾਰ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਅਸੀਂ ਬਹੁਤ ਚੰਗੇ ਦੋਸਤ ਇਕੱਠੇ ਸੀ, ਇੱਕ ਦੂਜੇ ਦਾ ਸਾਥ ਦਿੰਦੇ ਸੀ, ਪਰ ਹੁਣ ਉਸੇ ਤਰੀਕੇ ਦੇ ਨਾਲ ਅਸੀਂ ਵੀ ਜਿਹੜਾ ਹੈ ਟੈਰਿਫ ਲਾਉਣ ਜਾ ਰਹੇ ਹਾਂ। ਮਤਲਬ ਕਿ 25% ਹੁਣ ਟੈਰਿਫ ਜਿਹੜਾ ਹੈ ਉਹ ਹੁਣ ਲੱਗਿਆ ਕਰੇਗਾ ਅਮਰੀਕਾ ਦੇ ਪ੍ਰੋਡਕਟਸ ਨੂੰ ਵੀ। ਸੋ ਫਾਇਦਾ ਕਿਹਦਾ ਹੋਇਆ ਤੇ ਨੁਕਸਾਨ ਕਿਹਦਾ ਹੋਇਆ, ਇਹ ਹੁਣ ਤੁਸੀਂ ਆਪ ਦੇਖ ਲਓ। ਉਸ ਤੋਂ ਬਾਅਦ ਕੈਨੇਡਾ ਨੇ ਇਹ ਵੀ ਐਲਾਨ ਕੀਤਾ ਕਿ ਹੁਣ ਤੁਸੀਂ ਅਮਰੀਕਨ ਪ੍ਰੋਡਕਟਸ ਜਿਹੜੇ ਨੇ, ਖਾਸ ਤੌਰ ਤੇ ਉਹਨਾਂ ਨੇ ਸ਼ਰਾਬ ਦੀ ਗੱਲ ਕੀਤੀ ਹੈ, ਵਾਈਨਸ ਦੀ ਗੱਲ ਕੀਤੀ ਹੈ, ਕਿ ਤੁਸੀਂ ਉਹ ਹੁਣ ਇੱਥੋਂ ਸ਼ਾਇਦ ਨਾ ਹੀ ਖਰੀਦ ਸਕੋ, ਕਿਉਂਕਿ ਉਹਨਾਂ ਨੇ ਫਿਰ ਉਹ ਚੀਜ਼ਾਂ ਘਟਾ ਦੇਣੀਆਂ। ਜਿਵੇਂ ਹੁਣ ਮੰਨ ਲਓ ਵੀ ਤੁਹਾਨੂੰ ਉਹ ਚੋਂ ਨੁਕਸਾਨ ਹੀ ਹੋ ਰਿਹਾ ਹੋਵੇ, ਕਿਸੇ ਵੀ ਕੰਮ ਚੋਂ ਨੁਕਸਾਨ ਹੋ ਰਿਹਾ ਹੋਵੇ, ਉਹ ਬੰਦਾ ਫਿਰ ਕੀ ਕਹਿੰਦਾ ਵੀ ਯਾਰ ਇਹ ਕੰਮ ਬੰਦ ਕਰ ਦਿਓ, ਇਹ ਨੁਕਸਾਨ ਦੇ ਰਿਹਾ। ਹੁਣ ਅਮਰੀਕਨ ਜਿਹੜੀ ਸ਼ਰਾਬ ਹੈਗੀ ਹੈ ਉਹ ਕੈਨੇਡਾ 'ਚ ਜਿਹੜੀ ਵਿਕਦੀ ਸੀ, ਉਹ ਹੁਣ ਕਹਿੰਦੇ ਆ ਵੀ ਘਟਾ ਦਿੱਤੀ ਜਾਊਗੀ ਤੇ ਉਹਦੀ ਥਾਂ ਦੇ ਉੱਤੇ ਕੈਨੇਡੀਅਨ ਪ੍ਰੋਡਕਟ ਜਿਹੜੇ ਨੇ ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਉਹਦੇ ਨਾਲ ਨਾਲ ਹੁਣ ਜਿਹੜਾ ਇਹ ਟੈਕਸ ਹੈਗਾ, ਟੈਰਿਫ ਹੈਗਾ, ਉਹ ਮੈਕਸੀਕੋ ਦੇ ਉੱਤੇ ਵੀ ਲਾ ਦਿੱਤਾ ਗਿਆ। ਤੀਸਰੀ ਜਿਹੜੀ ਵੱਡੀ ਗੱਲ ਡੋਨਲਡ ਟਰੰਪ ਹੋਰਾਂ ਨੇ ਕੀਤੀ ਹੈ ਕਿ ਭਾਰਤ ਦੇ ਉੱਤੇ ਉਹਨਾਂ ਨੇ ਨਿਸ਼ਾਨਾ ਬੰਨਿਆ, ਚਾਈਨਾ ਦੇ ਉੱਤੇ ਉਹਨਾਂ ਨੇ ਨਿਸ਼ਾਨਾ ਬੰਨਿਆ। ਉਹਨਾਂ ਨੇ ਕਿਹਾ ਕਿ ਭਾਰਤ ਜਿਹੜਾ ਸਾਡੇ ਉੱਤੇ 100% ਟੈਕਸ ਜਿਹੜਾ ਟੈਰਿਫ ਲਾਉਂਦਾ, ਮਤਲਬ ਕਿ ਐਸੇ ਪ੍ਰੋਡਕਟ ਨੇ ਜਿਹੜੇ ਅਮਰੀਕਨ, ਉਹਦੇ ਉੱਤੇ 100% ਟੈਕਸ ਜਿਹੜਾ ਹੈਗਾ ਉਹ ਭਾਰਤ ਵੱਲੋਂ ਲਾਇਆ ਜਾਂਦਾ। ਮਤਲਬ ਕਿ ਉਹਦੇ ਵਿੱਚ ਹਾਰਲੇ ਡੇਵਿਡਸਨ ਇੱਕ ਮੋਟਰਸਾਈਕਲ ਆ ਜਿਹੜਾ ਬਹੁਤ ਵਰਲਡ ਫੇਮਸ ਹੈ, ਅਮਰੀਕਨ ਕੰਪਨੀ ਹੈ, ਉਹ ਮਤਲਬ ਕਿ ਆਪਾਂ ਕਹੀਏ ਵੀ ਆਲਰੇਡੀ ਬੰਦ ਕਰ ਚੁੱਕੇ ਨੇ ਇੰਡੀਆ ਦੇ ਵਿੱਚ ਕੰਮ ਕਰਨਾ, ਪਰ ਉਹਨੂੰ ਲੈ ਕੇ ਵੀ ਡੋਨਲਡ ਟਰੰਪ ਹੋਰੀ ਨਾਰਾਜ਼ ਕਿਤੇ ਨਾ ਕਿਤੇ ਚੱਲੇ ਆਏ ਪਹਿਲਾਂ ਤੋਂ ਵੀ ਸਾਡੀ ਇਹ ਕੰਪਨੀ ਹੈ ਤੇ ਇਹਨਾਂ ਦੇ ਉੱਤੇ ਇੰਨਾ ਟੈਕਸ ਲਾ ਕੇ ਤੇ ਮੋਟਰਸਾਈਕਲ ਜਿਹੜਾ ਉਹ 15-15 20-20 ਲੱਖ ਰੁਪਏ ਦਾ ਬਣ ਜਾਂਦਾ। ਹੁਣ ਇਹ ਗੱਲ ਭਾਰਤ ਨੂੰ ਵੀ ਸੋਚਣੀ ਪੈਣੀ ਹੈ ਕਿ ਵਾਕਈ ਤੁਸੀਂ ਜੇਕਰ 100% ਟੈਕਸ ਲਾਉਂਦੇ ਹੋ ਉਹਨਾਂ ਦੇ ਪ੍ਰੋਡਕਟਸ ਦੇ ਉੱਤੇ, ਤੇ ਫਿਰ ਉਹਨਾਂ ਨੇ ਲਾ ਦਿੱਤਾ ਤੇ ਫਿਰ ਗੱਲ ਕਿੱਥੇ ਜਾਊਗੀ, ਠੀਕ ਹੈ ਨਾ। ਹੁਣ ਜਿਹੜੀ ਇੰਡੀਅਨ ਕੋਈ ਵੀ ਗਰੋਸਰੀ ਹੈ, ਮੰਨ ਲਓ ਗਰੋਸਰੀ ਆਪਾਂ ਇਹ ਵੀ ਕਹਿ ਲਈਏ ਦਾਲਾਂ, ਚੌਲ ਦਾ ਬਹੁਤ ਸਾਰਾ ਐਕਸਪੋਰਟ ਜਿਹੜਾ ਹੈਗਾ ਉਹ ਕਰਦਾ ਹੈ ਨਾ ਭਾਰਤ। ਸੋ ਉਸ ਤੋਂ ਬਾਅਦ ਆਪਣਾ ਜਿਹੜਾ ਦੇਸੀ ਲੋਕ ਸਾਡੇ ਜਿਹੜੇ ਹੈਗੇ ਨੇ, ਜਿਹੜੇ ਆਏ ਹੋਏ ਪੰਜਾਬ ਤੋਂ ਲੈ ਲਈਏ ਜਾਂ ਦੂਸਰੇ ਸਟੇਟਾਂ ਤੋਂ, ਉਹਨਾਂ ਵਾਸਤੇ ਜਿਹੜੇ ਗਰੋਸਰੀ ਆਈਟਮਸ ਜਿਹੜੀਆਂ ਉਹਨਾਂ ਦੀਆਂ ਖਾਣ ਪੀਣ ਉਹਨਾਂ ਦੇ ਜਿਹੜਾ ਸਭ ਹੈਗਾ, ਉਹ ਵੀ ਬਹੁਤ ਸਾਰਾ ਪ੍ਰੋਡਕਟ ਜਿਹੜਾ ਹੈ ਭਾਰਤ ਤੋਂ ਜਾਂਦਾ। ਬੜੀਆਂ ਵੱਡੀਆਂ ਕੰਪਨੀਆਂ ਨੇ ਉਹ ਬਣਾਉਂਦੀਆਂ, ਤੁਸੀਂ ਦੇਖੇ ਹੋਣੇ ਆ, ਭੁਜੀਏ ਆਉਂਦੇ ਆ, ਮਿਠਾਈਆਂ ਆਉਂਦੀਆਂ ਨੇ, ਹਲਦੀਰਾਮ ਵਗੈਰਾ ਵਗੈਰਾ ਜੋ ਵੀ ਹੈਗਾ, ਬਿਕਾਨਾ, ਮਤਲਬ ਬਹੁਤ ਸਾਰੇ ਆਪਾਂ ਨਾ ਵੀ ਨਾਮ ਲਈਏ ਤਾਂ ਪਤਾ ਹੀ ਹੈ ਲੋਕਾਂ ਨੂੰ। ਸੋ ਉਹ ਸਾਰਿਆਂ ਦੇ ਉੱਤੇ ਹੁਣ ਟੈਰਿਫ ਜਿਹੜਾ ਹੈਗਾ ਜੇ 100% ਲੱਗਣ ਲੱਗ ਪਿਆ ਤਾਂ ਤੁਸੀਂ ਹੁਣ ਦੇਖ ਲਓ ਵੀ ਇੱਕ ਮਿਠਾਈ ਦਾ ਡੱਬਾ, ਮੈਂ ਫੋਰ ਐਗਜ਼ਾਮਪਲ ਗੱਲ ਕਰ ਰਿਹਾ, ਇੱਕ ਮਿਠਾਈ ਦਾ ਡੱਬਾ ਜਿਹੜਾ ਤੁਹਾਨੂੰ $10 ਦਾ ਮਿਲਦਾ ਤੇ ਉਹ ਫਿਰ ਬਣ ਗਿਆ 20 ਦਾ, ਸਿੱਧਾ ਹੀ ਆਪਾਂ ਕਹੀਏ 100% ਟੈਕਸ ਜੇ ਹੋ ਗਿਆ। ਸੋ ਉਹ ਕਿਹਦੇ ਉੱਤੇ ਭਾਰ ਪਿਆ ਹੁਣ ਇਹ ਵੀ ਤੁਸੀਂ ਸਮਝਣਾ। ਹੁਣ ਇਸ ਗੱਲ ਦਾ ਜਵਾਬ ਫਿਲਹਾਲ ਜਿਹੜਾ ਹੈਗਾ ਭਾਰਤ ਵੱਲੋਂ ਨਹੀਂ ਆਇਆ। ਭਾਰਤ ਕੀ ਕਰੇਗਾ ਇਹਦੇ ਬਾਰੇ ਕਿਹੜੀ ਗੱਲਬਾਤ ਹੈਗੀ ਹੈ। ਹੁਣ ਪਿੱਛੇ ਜੇ ਤਾਂ ਨਰਿੰਦਰ ਮੋਦੀ ਹੋਰੀ ਗਏ ਸੀ, ਉੱਥੇ ਜਾ ਕੇ ਉਹਨਾਂ ਨੇ ਗੱਲਬਾਤ ਵੀ ਕੀਤੀ ਹੈ। ਲੱਗਦਾ ਇਸ ਤਰ੍ਹਾਂ ਸੀ ਵੀ ਸਾਰੀ ਜਿਹੜੀਆਂ ਪਿਛਲੀਆਂ ਕਸਰਾਂ ਨੇ ਉਹ ਸੁਲਝਾ ਲਈਆਂ ਜਾਣਗੀਆਂ, ਰੜਕਾਂ ਕੱਢ ਲਈਆਂ ਜਾਣਗੀਆਂ ਤੇ ਫਿਰ ਇੱਕ ਵਧੀਆ ਤਰੀਕੇ ਦੇ ਨਾਲ ਗੱਲਬਾਤ ਅੱਗੇ ਤੁਰੇਗੀ। ਪਰ ਇਸ ਤਰ੍ਹਾਂ ਕੁਝ ਨਹੀਂ ਹੋਇਆ, ਕਿਉਂਕਿ ਨਰਿੰਦਰ ਮੋਦੀ ਹੋਰਾਂ ਦੇ ਮੂੰਹ ਦੇ ਉੱਤੇ ਡੋਨਲਡ ਟਰੰਪ ਹੋਰਾਂ ਨੇ ਕਿਹਾ ਕਿ ਇਹ ਟੈਰਿਫ ਕਿੰਗ ਨੇ। ਟੈਰਿਫ ਕਿੰਗ ਦਾ ਮਤਲਬ ਹੁੰਦਾ ਵੀ ਬੜੇ ਵਧਾ ਚੜਾ ਕੇ ਸਾਡੇ ਉੱਤੇ ਟੈਰਿਫ ਇਹਨਾਂ ਨੇ ਲਾਏ ਹੋਏ ਆ। ਸੋ ਉਹਨਾਂ ਨੂੰ ਮੂੰਹ ਦੇ ਉੱਤੇ ਕਹੀ ਗੱਲ ਵੀ ਉਹਨਾਂ ਨੇ ਕਿਹਾ ਵੀ ਅਸੀਂ ਵੀ ਐਂ ਕਰਾਂਗੇ। ਹੁਣ ਭਾਰਤ ਦੇ ਉੱਤੇ ਵੀ ਉਹ ਲੱਗ ਚੁੱਕਿਆ। ਹੁਣ ਬਿਲੀਅਨਸ ਦੇ ਵਿੱਚ ਜਿਹੜਾ ਹੈ ਵਪਾਰ ਇੱਕ ਦੂਸਰੇ ਦੇ ਮੁਲਕਾਂ ਦੇ ਨਾਲ ਹੁੰਦਾ ਤੇ ਉਹਦਾ ਤੁਸੀਂ ਦੇਖੋ ਹੁਣ ਵੀ ਗੱਲ ਕਿੱਥੇ ਜਾਣੀ ਜੇ 100% ਟੈਕਸ ਚਲੇ ਗਿਆ। ਪਹਿਲਾਂ ਤਾਂ ਵਪਾਰ ਘਟੂਗਾ।
ਠੀਕ ਹੈ ਜੀ, ਕਿਉਂਕਿ ਹੁਣ ਜਿਹੜੇ ਅਮਰੀਕਨਸ ਨੇ ਉਹ ਵੀ ਫਿਰ ਹੁਣ ਬਾਹਰਲੇ ਪ੍ਰੋਡਕਟ ਲੈਣੇ ਘਟਾਉਣਗੇ, ਕੈਨੇਡੀਅਨ ਵੀ ਘਟਾਉਣਗੇ। ਫਿਰ ਜੇ ਹੁਣ ਅਮਰੀਕਾ ਦੇ ਪ੍ਰੋਡਕਟ ਜਿਹੜੇ ਇੰਡੀਆ ਦੇ ਵਿੱਚ ਹੈ ਉਹ ਤਾਂ ਚਲੋ ਆਲਰੇਡੀ ਚੱਲ ਹੀ ਰਹੇ ਨੇ, ਲੋਕ ਜਿਹੜੇ ਕਿ ਕੰਜ਼ਿਊਮ ਕਰਨੇ ਆ ਉਹ ਕਰ ਹੀ ਰਹੇ ਆ, 100% ਦੇ ਹਿਸਾਬ ਨਾਲ ਉਹ ਕਰ ਹੀ ਰਹੇ ਹੋਣਗੇ। ਪਰ ਹੁਣ ਮੇਨ ਗੱਲ ਜਿਹੜੀ ਮੈਂ ਤੁਹਾਨੂੰ ਆਉਣ ਲੱਗਿਆ ਵੀ ਭਾਰਤ ਨੇ ਕੋਈ ਜਵਾਬ ਨਹੀਂ ਦਿੱਤਾ ਫਿਲਹਾਲ, ਕੈਨੇਡਾ ਨੇ ਜਵਾਬ ਦਿੱਤਾ ਤੇ ਜਿਹੜਾ ਚਾਈਨਾ ਨੇ ਜਵਾਬ ਦਿੱਤਾ ਨਾ, ਉਹ ਇੱਕ ਤਰ੍ਹਾਂ ਦਾ ਆਪਾਂ ਕਹਿ ਲਈਏ ਵੀ ਬੜਾ ਮਤਲਬ ਕਿ ਤੁਸੀਂ ਦੇਖੋ ਵੀ ਕੰਨਾਂ ਚੋਂ ਧੂੰਆਂ ਕੱਢ ਦੇਣ ਵਾਲਾ। ਇੱਕ ਹੋਰ ਵੀ ਆਪਾਂ ਕਹੀਏ ਵੀ ਇੱਕ ਅਲਾਰਮ ਜਿਹੜਾ ਹੈਗਾ ਉਹ ਇਸ ਪਾਸੇ ਵੀ ਸੁਣਾਈ ਦਿੱਤਾ ਕਿ ਜਦੋਂ ਚਾਈਨੀਜ਼ ਐਮਬੈਸੀ ਜਿਹੜੀ ਅਮਰੀਕਾ ਦੇ ਵਿੱਚ ਹੈ ਉਹਨਾਂ ਨੇ ਇਸ ਟੈਰਿਫ ਤੋਂ ਬਾਅਦ ਆਪਣੀ ਸਟੇਟਮੈਂਟ ਜਾਰੀ ਕੀਤੀ ਹੈ। ਕੀ ਕਿਹਾ ਉਹਨਾਂ ਨੇ? ਉਹ ਕਹਿੰਦੇ ਆ ਵੀ ਅਮਰੀਕਾ ਜੇਕਰ ਸਾਡੇ ਨਾਲ ਵਾਰ ਦੇ ਵਿੱਚ ਆਉਣਾ ਚਾਹੁੰਦਾ ਤਾਂ ਅਸੀਂ ਹਰ ਤਰ੍ਹਾਂ ਦੀ ਵਾਰ ਦੇ ਲਈ ਤਿਆਰ ਹਾਂ। ਉਹਨਾਂ ਨੇ ਕਿਹਾ ਕਿ ਬੇਸ਼ੱਕ ਇਹ ਟੈਰਿਫ ਵਾਰ ਹੈ, ਬੇਸ਼ੱਕ ਇਹ ਕਿਸੇ ਹੋਰ ਤਰੀਕੇ ਦੀ ਹੈ, ਟੈਕਸ ਵਾਰ ਹੈਗੀ ਹੈ, ਪਰ ਕਹਿੰਦਾ ਵਾਰ ਤੇ ਵਾਰ ਹੁੰਦੀ ਹੈ ਤੇ ਅਸੀਂ ਅਮਰੀਕਾ ਦੇ ਨਾਲ ਹਰ ਤਰੀਕੇ ਦੀ ਵਾਰ ਦੇ ਲਈ ਤਿਆਰ ਹਾਂ। ਸੋ ਚੈਲੰਜ ਕਰ ਦਿੱਤਾ ਚਾਈਨਾ ਨੇ ਅਮਰੀਕਾ ਨੂੰ। ਇਹ ਸਭ ਤੋਂ ਵੱਡੀ ਗੱਲ ਹੈ। ਆਪਾਂ ਜਦੋਂ ਕਈ ਵਾਰ ਗੱਲ ਕਰਦੇ ਹੁੰਨੇ ਆ ਵੀ ਚਾਈਨਾ ਅੰਦਰੋਂ ਅੰਦਰੀ ਵੱਡੀ ਪਾਵਰ ਬਣ ਚੁੱਕੀ ਹੈ, ਉਹ ਐਲਾਨ ਨਹੀਂ ਕਰਦੇ, ਉਹ ਐਲਾਨ ਨਹੀਂ ਕਰਦੇ। ਐਲਾਨ ਕਰਨ ਦੇ ਵਿੱਚ ਉਹਨਾਂ ਦੇ ਕੁਝ ਨੁਕਸਾਨ ਵੀ ਹੈਗੇ ਆ ਕਿ ਅਸੀਂ ਵਰਲਡ ਪਾਵਰ ਆ, ਅਸੀਂ ਸਰਪੰਚ ਆ, ਸੋ ਉਹ ਐਲਾਨ ਨਹੀਂ ਕਰਦੇ, ਪਰ ਉਹ ਵਿੱਚੋਂ ਵਿੱਚ ਵੱਡੀ ਪਾਵਰ ਜਿਹੜੀ ਉਹ ਬਣ ਚੁੱਕੀ ਹੈ, ਅਮਰੀਕਾ ਦੇ ਮੁਕਾਬਲੇ ਦੀ ਪਾਵਰ ਬਣ ਚੁੱਕੀ ਹੈ। ਅਦਰਵਾਈਜ਼ ਕਿਹੜਾ ਜੰਮਿਆ ਸੂਰਮਾ ਜਿਹੜਾ ਅਮਰੀਕਾ ਨੂੰ ਚੈਲੰਜ ਕਰ ਜੂਗਾ? ਠੀਕ ਹੈ ਨਾ? ਹੁਣ ਤੁਸੀਂ ਦੇਖੋ ਬਹੁਤ ਸਾਰੇ ਮੁਲਕ ਨੇ, ਹੁਣ ਰਸ਼ੀਆ ਨੇ ਕਦੀ ਨਹੀਂ ਸਿੱਧੇ ਤੌਰ ਤੇ ਕਿਹਾ ਵੀ ਲਓ ਜੀ ਅਸੀਂ ਅਮਰੀਕਾ ਨੂੰ ਢਾਹ ਲਵਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ। ਪਰ ਚਾਈਨਾ ਦੀ ਜਿਹੜੀ ਐਮਬੈਸੀ ਹੈਗੀ ਹੈ, ਉਹ ਚਾਈਨਾ ਦੀ ਐਮਬੈਸੀ ਦਾ ਮਤਲਬ ਇਹ ਨਹੀਂ ਕਿ ਉਹ ਐਮਬੈਸੀ ਦਾ ਬਿਆਨ ਹੈ, ਮਤਲਬ ਚਾਈਨਾ ਦਾ ਹੀ ਬਿਆਨ ਹੁੰਦਾ ਐਮਬੈਸੀ ਜਦੋਂ ਵੀ ਬਿਆਨ ਦਿੰਦੀ ਹੈ। ਸੋ ਉਹਨਾਂ ਨੇ ਕਿਹਾ ਵੀ ਅਸੀਂ ਹਰ ਤਰੀਕੇ ਦੀ ਵਾਰ ਦੇ ਲਈ ਅਮਰੀਕਾ ਦੇ ਨਾਲ ਤਿਆਰ ਬੈਠੇ ਆ, ਉਹ ਸ਼ੁਰੂ ਕਰਨ ਬਸ ਜਿਹੜੀ ਵੀ ਗੱਲਬਾਤ ਹੈਗੀ ਆ। ਹੁਣ ਟੈਰਿਫ ਵਾਰ ਤਾਂ ਹੋ ਗਈ, ਹੁਣ ਜੇ ਟੈਰਿਫ ਉਹਦੇ ਉੱਤੇ ਵੀ ਲਾਇਆ ਜਾਊਗਾ ਚਾਈਨਾ ਦੇ ਉੱਤੇ, ਤੇ ਚਾਈਨਾ ਦੇ ਨਾਲ ਤਾਂ ਬਿਲੀਅਨਸ ਦਾ ਜਿਹੜਾ ਇੰਪੋਰਟ ਐਕਸਪੋਰਟ ਹੈਗਾ ਚਾਈਨਾ ਦਾ, ਤੇ ਕਾਰੋਬਾਰ ਹੀ ਜਿਹੜਾ ਉਹ ਆਪਣਾ ਮਾਲ ਜਿਹੜਾ ਦੁਨੀਆ ਦੇ ਵਿੱਚ ਭੇਜਣ ਨਾਲ ਹੀ ਚੱਲਦਾ ਹੈ, ਤੁਹਾਨੂੰ ਪਤਾ। ਸੋ ਇਹ ਜਿਹੜਾ ਕੰਮ ਹੋਣਾ, ਇਸ ਤੋਂ ਬਾਅਦ ਜਿਹੜੀ ਸਾਰੀ ਗੱਲਬਾਤ ਹੈਗੀ ਉਹ ਸਾਹਮਣੇ ਆਉਣੀ ਹੈ ਤੇ ਫਿਰ ਜਿਹੜੀ ਅਗਲੇ ਹਾਲਾਤਾਂ ਦਾ ਪਤਾ ਲੱਗਣਾ। ਪਰ ਫਿਲਹਾਲ ਦੀ ਘੜੀ ਮੈਂ ਇਹ ਕਹਿ ਸਕਦਾ ਵੀ ਜਿਸ ਤਰੀਕੇ ਦਾ ਚੈਲੰਜ ਚਾਈਨਾ ਨੇ ਅੱਗੋਂ ਠੋਕ ਦਿੱਤਾ, ਉਸ ਤੋਂ ਬਾਅਦ ਹੁਣ ਮੈਨੂੰ ਲੱਗਦਾ ਹੈ ਵੀ ਜਿਹੜੇ ਡੋਨਲਡ ਟਰੰਪ ਹੋਰੀ ਨੇ ਉਹ ਵੀ ਸੋਚਣ ਲਈ ਮਜਬੂਰ ਹੋਣਗੇ ਕਿਤੇ ਨਾ ਕਿਤੇ ਵੀ ਕਰਨਾ ਕਿੱਦਾਂ, ਵਾਕਈ ਇਹਨਾਂ ਟੈਰਿਫ ਵਾਰਸ ਦੇ ਵਿੱਚ ਪੈਣਾ ਜਾਂ ਫਿਰ ਜਿਹੜਾ ਕਾਰੋਬਾਰ ਹੈਗਾ ਉਹ ਬਿਲਕੁਲ ਠੱਪ ਕਰਕੇ ਬਹਿ ਜਾਣਾ। ਮੈਂ ਜਿਵੇਂ ਪਹਿਲਾਂ ਕਿਹਾ ਕਿ ਚਾਈਨਾ ਜੇ ਅੱਜ ਵੱਡੀ ਪਾਵਰ ਬਣੀ ਹੈ ਨਾ ਤੇ ਆਪਣਾ ਮਾਲ ਬਾਹਰ ਭੇਜ ਭੇਜ ਕੇ ਬਣੀ ਹੈ। ਉਹਨਾਂ ਨੇ ਪਹਿਲੇ ਤੁਸੀਂ ਅੱਜ ਤੋਂ ਤੁਹਾਨੂੰ ਯਾਦ ਹੋਣਾ ਕਿ ਅੱਜ ਤੋਂ 5-7 ਸਾਲ ਪਹਿਲਾਂ ਇੱਕ ਸਾਡੇ ਵਿੱਚ ਇੱਕ ਮਤਲਬ ਕਿ ਇੱਕ ਗੱਲ ਜਿਹੜੀ ਹੈ ਉਹ ਆਮ ਚੱਲੀ ਹੋਈ ਸੀ ਸਾਡੇ ਵਿੱਚ ਨਾ, ਇੱਕ ਰਵਾਇਤੀ ਜਿਹੀ ਗੱਲ ਬਣ ਗਈ ਸੀ ਕਿ ਜੇ ਕੋਈ ਚੀਜ਼ ਖਰਾਬ ਹੋ ਜਾਂਦੀ ਸੀ, ਕੋਈ ਪ੍ਰੋਡਕਟ ਸਾਡਾ ਖਰਾਬ, ਕੋਈ ਟੀਵੀ ਫੋਨ ਖਰਾਬ ਹੋ ਜਾਂਦਾ, ਉਹਨੂੰ ਕਿਹਾ ਜਾਂਦਾ ਵੀ ਇਹ ਤਾਂ ਚਾਈਨਾ ਦਾ ਯਾਰ, ਇਹ ਤਾਂ ਚਾਈਨਾ ਦਾ ਹੈ, ਇਸ ਕਰਕੇ ਮਤਲਬ ਕਿ ਇੰਨੇ ਕੁ ਦਿਨ ਹੀ ਕੱਢਦਾ। ਮਤਲਬ ਕਿ ਇਸ ਤਰੀਕੇ ਦੀ ਹਾਸੋਹੀਣੀ ਗੱਲਬਾਤ ਆਪਾਂ ਕਰਦੇ ਰਹੇ ਹਾਂ। ਪਰ ਅੱਜ ਚਾਈਨਾ ਦੀਆਂ ਕੰਪਨੀਆਂ ਟੌਪ ਦਾ ਸਮਾਨ ਬਣਾਉਣ ਨੂੰ ਤਿਆਰ ਬੈਠੀਆਂ ਨੇ ਤੇ ਬਣਾ ਵੀ ਰਹੀਆਂ। ਉਹਨਾਂ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਮਤਲਬ ਕਿ ਅਮਰੀਕਨ ਕੰਪਨੀਆਂ ਦਾ ਵੀ ਮੁਕਾਬਲਾ ਕਰ ਰਹੀਆਂ। ਜੇ ਸੌਫਟਵੇਅਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਅਮਰੀਕਾ ਤੋਂ ਵੱਡੇ ਸੌਫਟਵੇਅਰ, ਚੈਟ GPT ਤੋਂ ਵੱਡੇ ਵੀ ਸੌਫਟਵੇਅਰ ਕੱਢ ਦਿੱਤੇ ਆ। ਟੈਸਲਾ ਤੋਂ ਵੱਡੀ ਇੱਕ ਗੱਡੀ ਜਿਹੜੀ ਹੈਗੀ ਆ ਉਹਨਾਂ ਨੇ ਕੱਢ ਦਿੱਤੀ ਹੋਈ ਆ ਆਲਰੇਡੀ ਚਾਈਨਾ ਵਾਲਿਆਂ ਨੇ। ਸੋ ਅੱਜ ਉਹ ਮਸਲਾ ਨਹੀਂ ਰਿਹਾ ਵੀ ਚਾਈਨਾ ਨੂੰ ਮਜ਼ਾਕ ਕਰ ਲਓ ਵੀ ਇਹ ਚਾਈਨੀਜ਼ ਪ੍ਰੋਡਕਟ ਹੈ, ਇਸ ਕਰਕੇ ਇਹ ਚੱਲਦੇ ਨਹੀਂ, ਇਹ ਖਰਾਬ ਹੈ, ਘਟੀਆ ਇਹ 'ਚ ਮਟੀਰੀਅਲ ਲੱਗਾ ਹੁੰਦਾ। ਸੋ ਚਾਈਨਾ ਅੱਜ ਜੇਕਰ ਖੜਾ ਤੇ ਉਹ ਆਪਣੀ ਮਿਹਨਤ ਦੇ ਨਾਲ ਖੜਾ ਤੇ ਉਹ ਦੁਨੀਆ ਦੇ ਵਿੱਚ ਜਿਹੜਾ ਸਮਾਨ ਆਪਣਾ ਐਕਸਪੋਰਟ ਕਰ ਰਿਹਾ, ਉਹਦੇ ਸਿਰ ਤੇ ਅੱਜ ਚਾਈਨਾ ਇੱਕ ਵੱਡੀ ਇਕਨੋਮੀ ਤੇ ਪਾਵਰ ਬਣੀ ਹੈ। ਸੋ ਇਹਦਾ ਨੁਕਸਾਨ ਬਹੁਤ ਵੱਡਾ ਚਾਈਨਾ ਨੂੰ ਵੀ ਹੋਣਾ, ਅਮਰੀਕਾ ਨੂੰ ਵੀ ਹੋਣਾ, ਤੇ ਚਾਈਨਾ ਉਹਦਾ ਜਵਾਬ ਕਿਸ ਤਰ੍ਹਾਂ ਦਊਗਾ ਫਿਰ ਇਹ ਹੁਣ ਆਉਂਦੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ ਜੀ।
ਹਾਂ ਦਲਜੀਤ ਸਿੰਘ, ਗੱਲ ਕਰੀਏ ਤੇ ਇਸ ਦੇ ਨੂੰ ਲੈ ਕੇ ਜੇ ਕੁਝ ਇਕਨੋਮਿਕਸ ਵਿਊ ਪੁਆਇੰਟ ਦੇ ਉੱਤੇ ਜੇ ਦੇਖਿਆ ਜਾਵੇ, ਭਾਰਤ ਦੇ ਉੱਤੇ ਜੋ ਟੈਕਸ ਲਾਇਆ ਗਿਆ, ਇਸ ਦਾ ਕੋਈ ਬਹੁਤਾ ਨੁਕਸਾਨ ਭਾਰਤ ਨੂੰ ਨਹੀਂ ਹੋਣ ਵਾਲਾ, ਕਿਉਂਕਿ ਭਾਰਤ ਐਕਸਪੋਰਟ ਕੰਟਰੀ ਨਹੀਂ, ਦੁਨੀਆ ਸਭ ਤੋਂ ਵੱਡੀ ਇੰਪੋਰਟ ਕੰਟਰੀ ਹੈ। ਭਾਰਤ ਨੂੰ ਦੁਨੀਆ ਸਭ ਤੋਂ ਵੱਡੀ ਮੰਡੀ, ਸਭ ਤੋਂ ਵੱਡਾ ਬਾਜ਼ਾਰ ਕਿਹਾ ਜਾਂਦਾ ਹੈ, ਤੇ ਜੋ ਉਹ ਟੈਕਸ ਉਹਨਾਂ ਨੇ ਲਾਇਆ ਭਾਰਤ ਦੇ ਉੱਤੇ, ਉਹ ਇੰਨਾ ਨੁਕਸਾਨ ਨਹੀਂ ਦੇ ਕਰੇਗਾ। ਪਰ ਜੋ ਆਪਾਂ ਗੱਲ ਕਰੀਏ ਚੀਨ ਦੀ, ਤਾਂ ਚੀਨ ਜਿੱਥੇ ਭਾਰਤ ਦੁਨੀਆ ਸਭ ਤੋਂ ਵੱਡੀ ਕਹ ਲਓ ਕਿ ਵੱਡੀ ਮੰਡੀ ਹੈ, ਜੋ ਸਭ ਤੋਂ ਵੱਧ ਇੰਪੋਰਟ ਕਰਦੀ ਹੈ, ਉੱਥੇ ਚੀਨ ਦੁਨੀਆ ਦਾ ਇਹ ਅਜਿਹਾ ਦੇਸ਼ ਸਭ ਤੋਂ ਵੱਧ ਐਕਸਪੋਰਟ ਕਰਦਾ ਹੈ। ਸਿੱਧੇ ਤੌਰ ਤੇ ਚੀਨ ਸਭ ਤੋਂ ਵੱਧ ਨੁਕਸਾਨ ਹੋਣ ਵਾਲਾ ਇਸਦਾ। ਪਰ ਜੇ ਗੱਲ ਕਰੀਏ ਭਾਰਤ ਦੀ, ਤਾਂ ਭਾਰਤ ਪਹਿਲਾਂ ਹੀ ਐਕਸਪੋਰਟ ਜਿਹੜਾ ਉਹ ਨਹੀਂ ਕਰਦਾ ਸੀਗਾ, ਉਹ ਇੰਪੋਰਟ ਤੇ ਬਿਲੀਵ ਕਰਦਾ ਸੀ। ਭਾਰਤ ਇਸੇ ਦਮ ਦੇ ਉੱਤੇ ਦੁਨੀਆ ਵਿੱਚ ਕਹ ਲਓ ਕਿ ਚੱਲਦਾ ਹੈ ਕਿ ਅਸੀਂ ਸਭ ਤੋਂ ਵੱਡੀ ਮੰਡੀ ਹੈ, ਸਾਨੂੰ ਸਭ ਤੋਂ ਵੱਡੇ ਖਰੀਦਦਾਰ ਅਸੀਂ ਹਾਂ, ਤੇ ਹਰ ਦੇਸ਼ ਭਾਰਤ ਲਈ ਇਸੇ ਤਹਿਤ ਕਹ ਲਓ ਕਿ ਬਣਾ ਕੇ ਵੀ ਰੱਖਦਾ ਸੀਗਾ। ਪਰ ਜੇ ਹੁਣ ਜੋ ਡੋਨਾਲਡ ਟਰੰਪ ਨੇ ਕੀਤਾ ਹੈ, ਤਾਂ ਜੋ ਹੁਣ ਮਾੜਾ ਮੋਟਾ ਜੇ ਕੁਝ ਸੀਗਾ ਵੀ ਜੋ ਭਾਰਤ ਹੁਣ ਜੋ ਐਕਸਪੋਰਟ ਕਰਦਾ ਸੀਗਾ, ਤੁਹਾਨੂੰ ਲੱਗਦਾ ਨਹੀਂ ਹੁਣ ਭਾਰਤ ਦਾ ਤਾਂ ਕੁਝ ਰਹਿਣਾ ਕੁਝ ਨਹੀਂ ਐਕਸਪੋਰਟ ਕਰਨ ਲੱਗੇ ਫਿਰ ਏਦਾਂ ਇਸ ਤਰੀਕੇ ਨਾਲ? ਤਾਂ ਜੇ ਅੱਜ ਇਸ ਨੇ ਲਾਇਆ ਹਨਾ, ਅੱਜ ਅਮਰੀਕਾ ਨੇ ਲਾਇਆ, ਜੇ ਕੱਲ ਨੂੰ ਕੋਈ ਯੂਰਪ ਲਾ ਦਿੰਦਾ ਹੈ, ਜੇ ਕੁਝ ਹੋਰ ਦੇਸ਼ ਲਾ ਦਿੰਦੇ ਨੇ, ਤੇ ਭਾਰਤ ਦਾ ਐਕਸਪੋਰਟ ਤਾਂ ਦੁਨੀਆ ਦੇ ਵਿੱਚ ਟੋਟਲੀ ਜ਼ੀਰੋ ਹੀ ਹੋ ਜਾਣਾ ਫਿਰ ਤਾਂ।
ਦੇਖੋ ਐਕਸਪੋਰਟ, ਬਿਲਕੁਲ ਬਿਲਕੁਲ ਬਿਲਕੁਲ। ਪਰ ਇਹਦੇ ਵਿੱਚ ਇਹ ਹੁੰਦਾ ਵੀ ਅਲਟਰਨੇਟਿਵ ਲੱਭਣੇ ਹੁੰਦੇ ਨੇ, ਹਨਾ। ਹੁਣ ਪਰ ਗੱਲ ਤਾਂ ਇਹ ਹੈ, ਹੁਣ ਅਮਰੀਕਾ ਹੀ ਵੱਡੀ ਪਾਵਰ ਹੈ ਜਿਨ੍ਹਾਂ ਦੇ ਨਾਲ ਬੜੇ ਵੱਡੇ ਪੱਧਰ ਤੇ ਟ੍ਰੇਡ ਹੁੰਦਾ।
ਜੀ।
ਹੁਣ ਜੇ ਅਮਰੀਕਾ ਹੀ ਤੁਹਾਡੇ ਉੱਤੇ ਟੈਰਿਫ ਲਾਊਗਾ ਵੱਡੇ ਪੱਧਰ ਦੇ ਉੱਤੇ, ਤੇ ਫਿਰ ਤੁਹਾਡੇ ਕੋਲ ਆਪਸ਼ਨ ਕੀ ਬਚੇ? ਹਾਂ, ਆ ਜਾ ਕੇ ਤੁਹਾਡੇ ਕੋਲ ਅਰਬ ਤੇ ਯੂਰਪ ਹੈਗਾ, ਸੋ ਉਹਨਾਂ ਦੇ ਨਾਲ ਵੀ ਕਾਫੀ ਇੰਪੋਰਟ ਐਕਸਪੋਰਟ ਆਲਰੇਡੀ ਹੈ, ਕਿਉਂਕਿ ਪਿਛਲੇ ਦਿਨੀ ਜਿਹੜੇ ਨੇ ਜੈ ਸ਼ੰਕਰ ਹੋਰੀ ਸਪੇਨ ਵੀ ਜਾ ਕੇ ਆਏ ਆ। ਸੋ ਇੱਥੋਂ ਮੰਨਿਆ ਜਾ ਰਿਹਾ ਵੀ ਉਹ ਜਦੋਂ ਇਧਰੋਂ ਹੁਣ ਦਰਵਾਜ਼ੇ ਬੰਦ ਜੇ ਨਜ਼ਰ ਆ ਰਹੇ ਅਮਰੀਕਾ ਵੱਲੋਂ, ਤਾਂ ਉਹ ਯੂਰਪੀਅਨ ਯੂਨੀਅਨ ਦੇ ਨਾਲ ਆਪਣੇ ਦਰਵਾਜ਼ੇ ਜਿਹੜੇ ਆ ਇੰਪੋਰਟ ਐਕਸਪੋਰਟ ਦੇ ਖੋਲ੍ਹਣਾ ਚਾਹੁੰਦੇ ਹੋਣਗੇ। ਸੋ ਸ਼ਾਇਦ ਇਸ ਵਜ੍ਹਾ ਕਰਕੇ ਉਹ ਗਏ ਆ। ਹੁਣ ਇੰਗਲੈਂਡ ਦੇ ਵਿੱਚ ਨੇ ਇਸ ਵੇਲੇ ਐਸ ਜੈਸ਼ੰਕਰ ਹੋਰੀ, ਸੋ ਇਹਨਾਂ ਦੇ ਨਾਲ ਵੀ ਗੱਲਬਾਤ ਟ੍ਰੇਡ ਡੀਲ ਚੱਲ ਰਹੀ ਹੋਏਗੀ। ਸੋ ਮਤਲਬ ਕਹਿਣ ਦਾ ਵੀ ਇੱਕ ਦਰਵਾਜ਼ਾ ਜੇ ਬੰਦ ਹੋਇਆ ਤੇ ਸ਼ਾਇਦ ਉਹ ਦੂਜਾ ਦਰਵਾਜ਼ਾ ਖੋਲ੍ਹਣ ਨੂੰ ਦੇਖ ਰਹੇ ਨੇ ਵੀ ਆਪਾਂ ਖੋਲੀਏ, ਕਿਉਂਕਿ ਇੰਗਲੈਂਡ ਦੇ ਨਾਲ ਵੀ ਟ੍ਰੇਡ ਬੰਦ ਪਿਆ ਨਾ ਬੜੀ ਦੇਰ ਦਾ। ਸੋ ਹੁਣ ਇੱਥੇ ਪਹੁੰਚੇ ਹੋਏ ਨੇ, ਹੋ ਸਕਦਾ ਹੈ ਸ਼ੁਰੂ ਹੋ ਜਾਵੇ, ਹੋ ਸਕਦਾ ਹੈ ਨਾ ਵੀ ਹੋਵੇ। ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਭਾਰਤ ਨੂੰ ਜਿਹੜਾ ਹੈਗਾ ਨੁਕਸਾਨ, ਵਾਕਈ ਜੇ ਹੁਣ ਤੁਸੀਂ ਇਹ ਗੱਲ ਦੇਖੋ ਨਾ, ਭਾਰਤ ਚੌਲ ਦਾ ਐਕਸਪੋਰਟ ਕਰਦਾ ਬੜੇ ਵੱਡੇ ਪੱਧਰ ਦੇ ਉੱਤੇ, ਹਨਾ, ਚੌਲ ਜਿਹੜੇ ਨੇ ਉਹ ਜਾਂਦੇ ਆ ਬਾਹਰ। ਸੋ ਅਸਰ ਤਾਂ ਪਊਗਾ ਕਿਤੇ ਨਾ ਕਿਤੇ, ਠੀਕ ਹੈ ਨਾ। ਹੁਣ ਜਿਹੜਾ ਅਸਰ ਤਾਂ ਪਊਗਾ ਵੀ ਜਿਹੜਾ ਤੁਹਾਡਾ 1 ਕਿਲੋ ਬਾਸਮਤੀ ਹੈ ਜਿਹੜੀ 100 ਰੁਪਈਏ ਨੂੰ ਵਿਕਦੀ ਹੋਵੇ, ਮੈਨੂੰ ਐਗਜ਼ੈਕਟ ਨਹੀਂ ਪਤਾ ਪਰ ਮੈਂ ਉਦਾਂ ਦੱਸ ਰਿਹਾ ਤੁਹਾਨੂੰ, ਉਹ 200 ਦੀ ਹੋ ਜਾਊਗੀ।
ਸੋ ਉਹਦਾ ਨਾਲ ਫਰਕ ਤਾਂ ਪਊਗਾ ਕਿਤੇ ਨਾ ਕਿਤੇ, ਪਰ ਜਿਹੜੀ ਤੁਸੀਂ ਗੱਲ ਕੀਤੀ ਕਿ ਵੱਡਾ ਫਰਕ ਜਿਹੜਾ ਹੈਗਾ ਉਹ ਨਹੀਂ ਪਊਗਾ, ਉਹ ਚਾਈਨਾ ਨੂੰ ਫਰਕ ਪੈਣਾ, ਕਿਉਂਕਿ ਚਾਈਨਾ ਦੀ ਇਕਨੋਮੀ, ਚਾਈਨਾ ਦਾ ਸਭ ਕੁਝ ਟਿਕਿਆ ਹੋਇਆ ਉਹਦੇ ਪ੍ਰੋਡਕਟਸ ਜਿਹੜੇ ਦੁਨੀਆ ਭਰ ਦੇ ਵਿੱਚ ਵਿਕਦੇ ਆ ਉਹਨਾਂ ਦੇ ਉੱਤੇ। ਜੀ
ਜੀ, ਜਿਸ ਨਾਲ ਧੰਨਵਾਦ ਕਰਦੇ ਹਾਂ। ਜਿੱਦਾਂ ਕਿ ਇਸ ਮਸਲੇ ਵਿੱਚ ਕੋਈ ਹੋਰ ਵੱਡੀ ਅਪਡੇਟ ਆਉਂਦੀ ਹੈ, ਕੁਝ ਹੋਰ ਜੀਓਪੋਲਿਟਿਕਸ ਐਂਗਲ ਇਸ ਨਾਲ ਜੁੜਨਗੇ, ਤੁਹਾਡੇ ਤੋਂ ਦੁਬਾਰਾ ਕਰਾਂਗੇ। ਦਰਸ਼ਕਾਂ ਦੇ ਅੱਗੇ ਦੁਬਾਰਾ ਕਹਿ ਲਓ ਕਿ ਉਹ ਸਾਰੇ ਫੈਕਟਸ ਰੱਖਣ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ ਜੀ।